ਲਓ ਵੀ ਪੰਜਾਬੀਓ, ਜਿਹੜੀ ਅੱਜ ਤੁਹਾਨੂੰ ਵੀਡੀਓ ਮਤਲਬ ਬਣਾ ਰਹੇ ਆ, ਇਹ ਹਰ ਇੱਕ ਇਨਸਾਨ ਦੇ ਫੋਨ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਆ ਤੇ ਅੱਗੇ ਸ਼ੇਅਰ ਹੋਣੀ ਚਾਹੀਦੀ ਆ। ਤੇ ਬਾਕੀ ਜਿਹੜਾ ਵੀ ਕੋਈ ਮੇਰਾ ਵੀਰ ਵੀਡੀਓ ਵੇਖਦਾ ਹੋਵੇ, ਉਹ ਆਪਣੇ ਫੋਨ ਦੇ ਵਿੱਚ ਜਿਹੜਾ ਨੰਬਰ ਆ ਜ਼ਰੂਰ ਸੇਵ ਕਰਕੇ ਰੱਖ ਲਿਓ, ਉੱਪਰ ਨੰਬਰ ਵੀ ਪਾਵਾਂਗੇ ਵੀਡੀਓ ਦੇ ਵਿੱਚ। ਤੇ ਵੀਡੀਓ ਅੱਜ ਦੇ ਦਿਨਾਂ ਲਈ ਇਹ ਖਾਸ ਵੀਡੀਓ ਆ। ਖਾਸ ਕਿਵੇਂ ਆ, ਉਸ ਬਾਰੇ ਪੂਰੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਜਿਵੇਂ ਕਿ ਤੁਹਾਨੂੰ ਪਤਾ ਗਰਮੀ ਬਹੁਤ ਮਤਲਬ ਤੇਜ਼ ਹੋ ਗਈ ਬਾਈ, ਟੈਂਪਰੇਚਰ ਘੱਟੋ ਘੱਟ 50 ਦੇ ਨੇੜੇ ਪਹੁੰਚਣ ਵਾਲਾ ਗਾ। ਤੇ ਗਰਮੀ ਦੇ ਦਿਨਾਂ ਦੇ ਵਿੱਚ ਹਰ ਕਿਸਾਨ, ਹਰ ਮਜ਼ਦੂਰ ਆਪਣਾ ਵੀਰ ਵੀ ਹਰ ਇਨਸਾਨ ਹੀ ਖੇਤਾਂ ਦੇ ਵਿੱਚ ਜਾਂ ਬਾਹਰ ਅੰਦਰ ਹਨੇਰੇ ਸਵੇਰੇ ਕੰਮਕਾਰ ਕਰਦਾ ਗਾ ਤੇ ਬਾਹਰ ਅੰਦਰ ਰਹਿੰਦਾ ਗਾ। ਤੇ ਗਰਮੀ ਦੇ ਕਾਰਨ ਜਿਹੜੇ ਆਪਣੇ ਬਈ ਜ਼ਹਿਰੀਲੇ ਕੋਈ ਵੀ ਜੀਵ ਆ, ਸੱਪ ਹੋ ਗਿਆ ਜਾਂ ਕੋਈ ਜ਼ਹਿਰੀਲੀ ਕੀੜੀ ਹੋ ਗਈ ਜਾਂ ਕੋਈ ਵੀ ਚੀਜ਼ ਜ਼ਹਿਰੀਲੀ ਆ, ਆਹ ਦਿਨਾਂ ਦੇ ਵਿੱਚ, ਗਰਮੀ ਦੇ ਦਿਨਾਂ ਦੇ ਵਿੱਚ ਬਾਹਰ ਨਿਕਲ ਆਉਂਦੀ ਆ। ਤੇ ਜਿਹੜੀ ਵੀਡੀਓ ਤੁਹਾਨੂੰ ਕਿਉਂ ਕਿਹਾ ਸੇਵ ਕਰਨ ਲਈ ਆਪਣੇ ਫੋਨ ਦੇ ਵਿੱਚ, ਅੱਗੇ ਸ਼ੇਅਰ ਕਰਨ ਲਈ, ਵੀ ਜਿਹੜਾ ਬਾਪੂ ਤੁਹਾਡੇ ਸਾਹਮਣੇ ਬੈਠਾ ਗਾ, ਇਹ ਤੁਸੀਂ ਵੇਖ ਸਕਦੇ ਵੀਡੀਓ ਵਿੱਚ, ਬਾਪੂ ਦਾ ਪਿੰਡ ਆ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ। ਦੁੱਲੇ ਵਾਲਾ ਪਿੰਡ ਪੈਂਦਾ ਗਾ ਰਾਮਪੁਰਾ ਫੂਲ ਤੋਂ ਸਲਾਬਤਪੁਰਾ ਰੋਡ ਦੇ ਉੱਤੇ। ਤੇ ਬਾਪੂ ਬਈ ਖਾਸ ਆ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਆ, ਸੱਪਾਂ ਦਾ ਖਾਨਦਾਨੀ ਵੈਦ ਆ। ਆਹ ਤੁਸੀਂ ਵੇਖ ਸਕਦੇ ਆ, ਮੁਫਤ ਸੇਵਾ ਸੱਪਾਂ ਦੇ ਖਾਨਦਾਨੀ ਵੈਦ ਬਲਵੰਤ ਸਿੰਘ ਫੌਜੀ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, 98767। ਆ ਉੱਪਰ ਨੰਬਰ ਲਿਖੇ ਵੇ ਆ, ਤੁਸੀਂ ਨੰਬਰ ਇਹ ਸੇਵ ਕਰਕੇ ਰੱਖ ਲਿਓ। ਬਾਕੀ ਖਾਸ ਗੱਲ ਬਾਪੂ ਦੀ ਇਹ ਆ ਵੀ ਜਿਹੜਾ ਬਾਪੂ ਬਈ ਮਤਲਬ ਸੇਵਾ ਐ ਨਹੀਂ ਹੈਗਾ, ਕਈ ਡਾਕਟਰਾਂ ਕੋਲੇ ਜਾਂਦੇ ਆਪਾਂ, ਪਹਿਲਾਂ ਕਹਿੰਦਾ ਇੰਨੇ ਪੈਸੇ ਜਮ੍ਹਾਂ ਕਰਾਓ, ਇੰਨੇ ਲੱਖ ਜਮ੍ਹਾਂ ਕਰਾਓ। ਬਾਪੂ ਵੀ ਸੇਵਾ ਦੇ ਤੌਰ ਤੇ ਕੰਮ ਕਰਦਾ। ਖਾਸ ਗੱਲ ਬਾਪੂ ਦੀ ਬਹੁਤ ਵੱਡੀ ਸੇਵਾ ਹੈ ਕਿਸੇ ਨੂੰ ਜਾਨ ਤੋਂ ਬਚਾਉਣਾ। ਤੇ ਬਾਕੀ ਵੀ ਸੱਪਾਂ ਦਾ, ਜ਼ਹਿਰੀਲੀ ਚੀਜ਼ਾਂ ਦਾ ਖਾਨਦਾਨੀ ਵੀ ਵੈਦ ਆ, ਤੁਸੀਂ ਵੇਖ ਸਕਦੇ ਹੋ, ਦਵਾਈ ਇੱਥੋਂ ਲੈ ਸਕਦੇ ਜਿਹੜਾ ਕੋਈ ਮੇਰਾ ਵੀਰ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਦੇ ਪਹਿਲਾਂ ਵੀ ਦੋ ਵਾਰੀ ਘਟਨਾ ਵਾਪਰੀ, ਬਾਈ ਨੂੰ ਜ਼ਹਿਰੀਲੀ ਚੀਜ਼ ਨੇ ਕੱਟਤਾ ਸੀਗਾ ਪਹਿਲਾਂ। ਬਾਈ, ਪਹਿਲਾਂ ਕਿੰਨਾ ਟਾਈਮ ਹੋ ਗਿਆ ਬਾਈ ਕੱਟੇ ਨੂੰ?
ਬਾਈ, ਪਿਛਲੇ ਸਾਲ ਵੀ ਹੋ ਗਿਆ ਸੀਗਾ, ਲੜ ਕੇ ਕੱਟ ਗਿਆ ਸੀ, ਉੱਥੋਂ ਇੱਥੋਂ ਹੀ ਠੀਕ ਹੋਏ ਆ ਜੀ।
ਹਾਂ, ਹਾਂ।
ਬਹੁਤ ਵਧੀਆ ਦਵਾਈ ਆ, 5 ਮਿੰਟਾਂ 'ਚ ਠੀਕ ਹੋ ਜਾਂਦਾ ਬੰਦਾ।
ਅੱਛਾ, ਅੱਛਾ।
ਆਉਣਾ ਚਾਹੀਦਾ ਜੀ, ਖੂਨ ਮਿਲਣਾ ਚਾਹੀਦਾ ਬਸ।
ਸਹੀ ਗੱਲ।
ਇੱਕ ਤਿਉਂਕਾ ਮਿਲ ਜੇ।
ਇੱਕ ਤਿਉਂਕਾ ਮਿਲ ਜੇ।
ਬਾਕੀ ਹੁਣ ਦੋ ਵਾਰ, 2 ਦਿਨ ਲਗਾਤਾਰ ਹੁਣ ਫੇਰ ਹੋ ਗਿਆ ਮੇਰੇ ਨਾਲ।
ਅੱਛਾ, ਅੱਜ ਫੇਰ ਬਾਈ ਨਾਲ, ਅੱਜ ਸਵੇਰੇ ਸਵੇਰੇ ਹੀ ਬਾਈ ਨੂੰ ਫੇਰ
ਹਾਂ, ਰਾਤ ਵੀ ਕੱਟ ਲਿਆ ਸੀ।
ਰਾਤ ਵੀ ਕੱਟ ਲਿਆ ਸੀਗਾ?
ਹਾਂ, ਤੜਕੇ ਫੇਰ ਜਾਂਦੇ ਨੂੰ।
ਅੱਛਾ, ਅੱਛਾ।
ਦੋ ਵਾਰ ਹੋ ਗਿਆ ਜੀ, ਆਹ ਦੋਨੇ ਵਾਰੀ ਦਵਾਈ ਲਾਈ ਹੈ ਜੀ, ਸੈੱਟ ਹੋ ਗਏ।
ਸੈੱਟ ਹੋ ਗਏ।
ਪੂਰੇ ਵਧੀਆ ਜੀ।
ਬਾਕੀ ਬਾਈ ਦਾ ਭਰਾ ਬੈਠਾ ਹੈਗਾ ਉਹ ਸਾਹਮਣੇ ਬਾਈ, ਉਹਨੂੰ ਘੱਟੋ ਘੱਟ ਪੰਜ ਵਾਰੀ, ਹਨਾ?
ਹਾਂਜੀ।
ਪੰਜ ਵਾਰੀ ਕੱਟ ਲਿਆ ਸੀਗਾ?
ਪੰਜ ਵਾਰੀ।
ਪੰਜ ਵਾਰੀ ਕੱਟਿਆ ਸੀਗਾ। ਬਾਪੂ ਜੀ ਕੋਲੇ ਪੰਜ ਵਾਰੀ ਦਵਾਈ ਲੈ ਆਇਆ, ਮਤਲਬ ਲਵਾਉਣ, ਤੇ ਉਹ ਤੁਹਾਡੇ ਸਾਹਮਣੇ ਦੇਖ ਲਓ, ਬਾਪੂ ਬਹੁਤ ਵਧੀਆ। ਬਾਪੂ ਜੀ, ਕਹਿਣਾ ਚਾਹੁੰਦੇ ਤੁਸੀਂ ਕੁਛ?
ਉਹ
ਵੀ ਸੇਵਾ ਵਾਲਾ ਕੰਮ ਹੀ ਆ ਵੀ ਜਿਹੜਾ
ਵਾਲਾ ਕੰਮ ਹੀ ਆ, ਕੋਈ ਖੁਸ਼ੀ ਨਾਲ ਕੁਛ ਦੇ ਗਿਆ ਨਾ।
ਹਾਂ, ਦੇ ਗਿਆ, ਦੇ ਗਿਆ। ਬਾਪੀ ਸੇਵਾ ਬਈ ਸਭ ਤੋਂ ਵੱਡੀ ਗੱਲ ਆ ਵੀ ਕਿਸੇ ਦੀ ਜਾਨ ਬਚਾਉਣਾ, ਬੰਦੇ ਨੂੰ ਮੁਸੀਬਤ ਵਿੱਚੋਂ ਕੱਢਣਾ, ਇਹ ਇੱਕ ਬਹੁਤ ਵੱਡੀ ਸੇਵਾ ਆ ਗਈ।
ਇਹ 200 ਵਰ੍ਹੇ ਤੋਂ ਉੱਪਰ ਹੋ ਗਿਆ।
ਅੱਛਾ, 200 ਸਾਲ ਹੋ ਗਿਆ।
ਹਾਂ, ਅੱਛੇ ਖਾਨਦਾਨੀ ਤਾਂ ਹੀ ਆ।
ਖਾਨਦਾਨੀ, ਹਾਂ, ਹਾਂ, 2 ਸਾਲ ਤੋਂ ਮੰਨ ਲਓ ਤੁਹਾਡੇ ਬਜ਼ੁਰਗ ਪਹਿਲਾਂ।
200 ਵਰ੍ਹਾ।
ਹਾਂ, 200 ਵਰ੍ਹਾ, ਬਹੁਤ ਵਧੀਆ ਇਲਾਜ ਆ ਬਾਈ।
ਇਲਾਜ ਆ ਬਾਈ।
ਹਾਂ।
ਬੰਦਾ ਆਉਣਾ ਚਾਹੀਦਾ, ਬੰਦਾ ਮਰ ਨਹੀਂ ਸਕਦਾ।
ਬਸ ਵੀ
ਡਾਕਟਰ ਦੇ ਨਾ ਜਾਓ।
ਨਹੀਂ ਇੱਥੇ ਮਰਿਆ ਆ ਕੇ।
ਹਾਂ, ਬਸ ਇੱਕ ਵਾਰੀ ਮੰਨ ਲਓ ਬਾਪੂ ਖੂਨ ਮਿਲਣਾ ਚਾਹੀਦਾ ਸਰੀਰ ਚੋਂ।
ਗੁੰਮ ਬੰਦੇ ਵੀ ਆਏ ਆ।
ਅੱਛਾ, ਅੱਛਾ।
ਗੁੰਮ ਵੀ ਰਾਜੀ ਹੋ ਕੇ ਗਏ ਆ।
ਵੀ ਮੰਨ ਲਓ
ਹਸਪਤਾਲਾਂ ਚੋਂ ਚੁਕਾਏ ਵੇ ਵੀ ਆਏ ਆ।
ਹਾਂ, ਬੇਹੋਸ਼ ਹੋ ਜਾਂਦਾ ਨਾ ਬੰਦਾ ਘਬਰਾਹਟ ਨਾਲ ਜਾਂ ਕਿਵੇਂ ਵੀ ਲਾ ਲਓ ਹਨਾ।
ਪਤਾ ਦੋ ਭਈਏ ਲਿਆਂਦੇ ਚੱਕ ਕੇ ਇੱਥੋਂ।
ਅੱਛਾ। ਹਾਂ, ਹਾਂ।
ਜਮਾਂ ਮਰੇ ਵੀ।
ਅੱਛਾ, ਅੱਛਾ।
ਟੱਟੀਆਂ ਨਿਕਲ ਗਈਆਂ ਵਿੱਚ ਸਾਰਾ ਕੁਛ।
ਸਹੀ ਗੱਲ ਆ।
ਤੇ ਉਹ ਮੈਂ ਧੋ ਧਾ ਕੇ ਚੱਕ ਲਿਆਏ।
ਹਾਂ।
ਤੇ ਟਾਈਮ ਤਾਂ ਲੱਗ ਗਿਆ 2-3 ਘੰਟੇ।
ਹਾਂ, ਹਾਂ।
ਪਰ ਉੱਠ ਖੜਿਆ ਉਹ।
ਸਹੀ ਗੱਲ।
ਹੋ ਕੇ ਗਿਆ।
ਹਾਂ, ਹਾਂ।
ਫਿਰ ਵੀ ਦੋਨੇ ਭਈਏ ਤੇ ਇੱਕ ਫੂਲ ਤੋਂ ਹੈ।
ਅੱਛਾ ਜੀ, ਹਾਂਜੀ, ਹਾਂਜੀ।
ਜਟਾਣਾ ਪੱਤੀ ਚੋਂ।
ਹਾਂ, ਹਾਂ।
ਉਹਦੇ ਹਰਬੰਸ ਦੇ ਘਰੋਂ ਹੈ, ਗੁਰਦਿਆਲੋ ਉਹਦਾ ਨਾਮ।
ਅੱਛਾ, ਅੱਛਾ।
ਸੱਪ ਲੜ ਗਿਆ ਉਹਦੇ ਦਿਨੇ 2:30 ਵਜੇ ਗੀਜਰੇ ਚੋਂ।
ਹਾਂ, ਹਾਂ, ਹਾਂ।
ਅੰਦਰ ਘਰੇ ਹੀ ਸੀ।
ਅੱਛਾ ਜੀ।
ਤੇ ਉਹ ਮੁੜ ਕੇ ਰਾਮਪੁਰੇ ਲੈ ਗਏ।
ਅੱਛਾ ਜੀ।
ਰਾਮਪੁਰੇ ਉਹਨੇ ਰੱਖੀ, ਆਥਣੇ ਚ ਰਾਤਣ ਤੱਕ ਰੱਖੀ, ਬੌਂਦਲ ਗਈ ਜਦੋਂ।
ਅੱਛਾ ਜੀ।
ਗੁੰਮ ਹੋ ਗਈ, ਮੁੜ ਕੇ ਚੁਕਾਤੀ, ਕਹਿੰਦੇ ਵੀ ਲੈ ਜਾਓ।
ਹਾਂ, ਸਹੀ ਗੱਲ ਹੈ ਜੀ।
ਇੱਥੇ ਚੱਕ ਲਿਆਏ ਉਹ।
ਹਾਂ, ਹਾਂ।
ਤੇ ਰਾਜੀ ਹੋ ਕੇ ਗਈ ਆ, ਉਹ ਫਿਰਦੀ ਆ ਹਜੇ।
ਹਾਂ, ਸਹੀ ਗੱਲ ਹੈ ਜੀ।
ਬਹੁਤ ਸਾਲ ਹੋ ਗਏ, 10-15 ਸਾਲ।
ਬਾਕੀ ਵੀ ਆਹੀ ਅਪੀਲ ਕਰਦੇ ਆ ਜੋ ਕਿ ਮੇਰਾ ਵੀਰ ਆਪਦੇ ਫੋਨ ਦੇ ਵਿੱਚ ਇਹ ਵੀਡੀਓ ਤੇ ਨੰਬਰ ਜ਼ਰੂਰ ਸੇਵ ਕਰਕੇ ਰੱਖ ਲਓ, ਅੱਗੇ ਵੀਡੀਓ ਸ਼ੇਅਰ ਵੀ ਕਰ ਦਿਓ ਤਾਂ ਜੋ ਕਿਸੇ ਹੋਰ ਇਨਸਾਨ ਦਾ ਭਲਾ ਹੋ ਸਕੇ। ਵੀ ਪਿੰਡ ਦੁੱਲੇ ਵਾਲਾ ਬਾਪੂ ਜੀ ਖਾਨਦਾਨੀ ਵੈਦ ਆ, ਪਿਛਲੇ 200 ਸਾਲਾਂ ਤੋਂ ਬਾਪੂ ਜੀ, ਇਹਨਾਂ ਦੇ ਪਿਤਾ ਜੀ, ਦਾਦੇ ਪੜਦਾਦੇ ਵੀ ਇਹੀ ਦਵਾਈ ਬਣਾਉਂਦੇ ਆ। ਤੇ ਆਹੀ ਅਪੀਲ ਕਰਦੇ ਆ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਨੂੰ ਕੋਈ ਜ਼ਹਿਰੀਲੀ ਚੀਜ਼ ਕੱਟਦੀ ਆ, ਬਾਪੂ ਜੀ ਨਾਲ ਕੰਟੈਕਟ ਕਰੋ। ਬਸ ਇੱਕ ਵਾਰੀ ਇੱਕ ਤਿਉਂਕਾ ਖੂਨ ਦਾ ਮਿਲਣਾ ਚਾਹੀਦਾ ਸਰੀਰ ਦੇ ਵਿੱਚੋਂ, ਤੇ ਉਸ ਤੋਂ ਬਾਅਦ ਬਾਪੂ ਜੀ ਦਾ ਕੰਮ ਆ ਉਹਨੂੰ ਬਚਾਉਣਾ। ਤੇ ਆਹੀ ਅਪੀਲ ਕਰਦੇ ਆ, ਜੇ ਕਿਸੇ ਦਾ ਭਲਾ ਹੋ ਸਕੇ ਬਈ, ਜ਼ਰੂਰ ਇਹ ਵੀਡੀਓ ਸੇਵ ਕਰਕੇ ਰੱਖ ਲਓ। ਤੇ ਆਹ ਤੁਸੀਂ ਵੇਖ ਸਕਦੇ ਆ, ਤੇ ਪਿੰਡ ਦੁੱਲੇ ਵਾਲਾ ਆ ਕੇ ਸੇਵਾ, ਮਤਲਬ ਮੁਫਤ ਦੇ ਵਿੱਚ, ਮੁਫਤ ਵਾਲਾ ਕੰਮ ਹੀ ਆ ਦਵਾਈ ਦਾ, ਖੁਸ਼ੀ ਦੇ ਤੌਰ ਤੇ ਕੋਈ ਦੇ ਜੇ ਬਾਪੂ ਜੀ, ਉਹੀ ਆ, ਬਾਹਲਾ ਲਾਲਚੀ ਨਹੀਂ ਹੈਗਾ ਬਾਪੂ ਜੀ ਨੂੰ। ਜੱਦੀ ਪੋਸਤੀ ਬਲਵੰਤ ਸਿੰਘ ਫੌਜੀ ਆ, ਤੁਸੀਂ ਵੇਖ ਸਕਦੇ ਆ। ਫਿਰ ਦੁਬਾਰਾ ਕਾਰਡ ਤੇ ਨੰਬਰ ਸੇਵ ਕਰ ਲਓ ਜੀ। ਧੰਨਵਾਦ।